ਤੁਸੀਂ ਬੱਚੇ ਦੀ ਸੁਣੋ ਤਾਂ ਸਹੀ। ਆਪਾਂ ਸੁਣਨਾ ਹੀ ਨਹੀਂ ਚਾਹੁੰਦੇ, ਜਦ ਕਿ ਬੱਚੇ ਤੋਂ ਤਾਂ ਸੁਣਨਾ ਹੀ ਪਏਗਾ ਨਾ ਜੀ। ਉਹ ਤੁਹਾਡੇ ਤੋਂ ਕੀ ਚਾਹੁੰਦਾ ਹੈ? ਅਗਰ ਇੱਕ ਮਾਂ ਜਾਂ ਬਾਪ ਖੁਦ ਫੋਨ ਚਲਾ ਰਿਹਾ ਹੈ, ਉਹ ਆਪਣੇ ਬੱਚੇ ਨੂੰ ਕਿਵੇਂ ਮਨਾ ਕਰ ਸਕਦਾ ਫੋਨ ਤੋਂ ਚਲਾਉਣ ਤੋਂ? ਅਗਰ ਉਹੀ ਟਾਈਮ ਆਪਾਂ ਨੇ ਬੱਚੇ ਤੇ ਸਪੈਂਡ ਕਰਾਂਗੇ ਤਾਂ ਆਊਟਕਮ ਬਹੁਤ ਅੱਛੀ ਆਏਗੀ। ਇੱਕ ਬੱਚਾ ਪੈਦਾ ਹੁੰਦਾ, ਤੁਸੀਂ ਉਹਨੂੰ ਸ਼ੁਰੂ 'ਚ ਦੱਸੋ, ਇੱਕ ਪੈਨ ਦਿਖਾਓ ਉਹਨੂੰ, ਪੈਨ ਦਿਖਾ ਕੇ ਉਹਨੂੰ ਕਹੋ ਟੀਵੀ ਹੈ। ਬੱਚਾ ਬੜਾ ਹੋ ਕੇ ਉਹ ਟੀਵੀ ਹੀ ਬੋਲੇਗਾ। ਮਾਂ-ਬਾਪ ਸਭ ਤੋਂ ਬੜਾ ਰੋਲ ਮਾਡਲ ਨੇ ਬੱਚੇ ਦੀ ਪਰਸਨੈਲਿਟੀ ਡਿਵੈਲਪ ਕਰਨ 'ਚ, ਹਨਾ? ਅਗਰ ਆਪਾਂ ਬਹੁਤ ਸਾਰੇ, ਅਗਰ ਤੁਹਾਡੇ ਹਸਬੈਂਡ ਵਾਈਫ 'ਚ ਕਨਫਲਿਕਟਸ ਨੇ, ਉਹਨਾਂ ਨੂੰ ਕਦੀ ਵੀ ਬੱਚਿਆਂ ਦੇ ਸਾਹਮਣੇ ਡਿਸਕਸ ਨਾ ਕਰੋ।
ਬੱਚਿਆਂ ਨੂੰ ਟਰਾਮਾ ਹੋ ਜਾਂਦਾ ਹੈ, ਚਾਈਲਡ ਅਬਿਊਜ਼ ਹੁੰਦਾ ਹੈ, ਇਦਾਂ ਦੇ ਜਦੋਂ ਟਰਾਮਾਸ ਹੁੰਦੇ ਨੇ, ਉਸ ਟਾਈਮ ਤਾਂ ਬੱਚਾ ਥੋੜਾ ਜਿਹਾ ਰਿਕਵਰ ਕਰ ਜਾਂਦਾ, ਪਰ ਇਨ ਫਿਊਚਰ ਉਹਨੂੰ ਉਹ ਚੀਜ਼ਾਂ ਮਾਈਂਡ ਦੇ ਵਿੱਚ ਰਹਿੰਦੀਆਂ ਨੇ।
ਬਿਲਕੁਲ ਰਹਿੰਦੀਆਂ।
ਉਹ ਟਰਾਮਾ ਜਾਣ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਹਾਂ, ਆਈਡਲੀ ਤਾਂ ਹੈ ਵੀ ਅਗਰ ਤੁਹਾਨੂੰ ਲੱਗਦਾ ਵੀ ਤੁਹਾਡਾ ਬੱਚਾ ਇਹਨਾਂ ਸਾਰੀ ਚੀਜ਼ਾਂ ਦਾ ਸ਼ਿਕਾਰ ਹੋ ਗਿਆ, ਤੁਸੀਂ ਬੱਚੇ ਨਾਲ ਬੈਠ ਕੇ ਗੱਲ ਕਰੋ। ਉਹ ਤੁਸੀਂ ਬੱਚੇ ਦੀ ਸੁਣੋ ਤਾਂ ਸਹੀ। ਆਪਾਂ ਸੁਣਨਾ ਹੀ ਨਹੀਂ ਚਾਹੁੰਦੇ। ਆਪਾਂ ਇਹ ਚਾਹੁੰਦੇ ਵੀ ਜੋ ਬੱਚਾ ਬੋਲਦਾ ਹੈ, ਅਸੀਂ ਜੋ ਸਮਝਾ ਰਹੇ ਹਾਂ, ਅਸੀਂ ਠੀਕ ਹੈ, because ਅਸੀਂ ਬੜੇ ਹਾਂ। ਅਸੀਂ ਜੋ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹੀ ਠੀਕ ਹੈ। ਬੱਚੇ ਦੀ ਸੁਣਨਾ ਨਹੀਂ ਚਾਹੁੰਦੇ, ਜਦ ਕਿ ਬੱਚੇ ਤੋਂ ਤਾਂ ਸੁਣਨਾ ਹੀ ਪਏਗਾ ਨਾ ਜੀ। ਉਹ ਤੁਹਾਡੇ ਤੋਂ ਕੀ ਚਾਹੁੰਦਾ ਹੈ? ਇੱਕ ਛੋਟਾ ਬੱਚਾ ਹੈ, ਉਹਨੂੰ ਆਪਣੇ ਮਾਪੇ ਦੀ ਜ਼ਰੂਰਤ ਹੈ। ਉਹਨੂੰ ਤਾਂ ਨਹੀਂ ਪਤਾ ਵੀ ਮੇਰਾ ਫਾਦਰ ਕੰਮ ਤੋਂ ਆਇਆ ਜਾਂ ਮੇਰੀ ਮਦਰ ਕੰਮ ਤੋਂ ਆਇਆ। ਉਹਨੇ ਤਾਂ ਆਪਣੇ ਮਾਪੇ ਲਈ ਉਹਨੂੰ ਜ਼ਰੂਰਤ ਹੈ। ਮਾਪੇ ਸਮਾਂ ਨਹੀਂ ਦੇ ਪਾਉਂਦੇ। ਆਪਾਂ ਇਸ ਚੀਜ਼ ਨੂੰ ਕਦੀ ਵੀ ਡਿਨਾਈ ਨਹੀਂ ਕਰਦੇ ਵੀ ਬੱਚੇ ਨੂੰ ਟਿਊਸ਼ਨ 'ਤੇ ਨਹੀਂ ਜਾਣਾ ਚਾਹੀਦਾ, ਕੁਝ ਨਹੀਂ ਕਰਨਾ ਚਾਹੀਦਾ, ਬਟ ਇੱਕ ਭੇਡ ਚਾਲ ਵੀ ਚੱਲ ਪਈ ਹੈ ਜੀ। ਅਗਲਾ ਕਹਿੰਦਾ, ਤੁਹਾਡਾ ਬੱਚਾ ਕਿਹੜੇ ਟਿਊਸ਼ਨ ਸੈਂਟਰ ਪੜ੍ਹਦਾ ਹੈ? ਉਹ ਕਹਿੰਦੀ ਵੀ ਤੁਸੀਂ ਵੀ ਉਸ ਜਗ੍ਹਾ ਤੇ ਪਾਓ, ਸ਼ਾਇਦ ਇਹਦੀ ਪਰਫਾਰਮੈਂਸ ਅੱਛੀ ਹੋ ਜਾਏ। ਬਟ ਇੱਕ ਜੋ ਤੁਸੀਂ ਅੱਛੇ ਸਕੂਲ ਤੋਂ ਆਉਂਦੇ, ਇੱਕ ਸਕੂਲ ਦਾ ਟੀਚਰ ਆਪਣੇ ਵੱਲੋਂ 100% ਉਸ 60 ਜਾਂ 70 ਬੱਚਿਆਂ ਨੂੰ ਉਸ ਗਰੁੱਪ 'ਚ ਨੇ, ਉਹਨਾਂ ਨੂੰ 100% ਡੈਡੀਕੇਟ ਕਰਦਾ ਹੈ। ਬਟ ਘਰ ਆ ਕੇ ਆਪਣੀ ਨਿਗਲੈਕਸ਼ਨ ਹੈ, ਆਪਾਂ ਉਹਦੇ ਬੱਚੇ ਤੇ ਟਾਈਮ ਨਹੀਂ ਸਪੈਂਡ ਕਰਦੇ। ਅਗਰ ਇੱਕ ਮਾਂ ਜਾਂ ਬਾਪ ਖੁਦ ਫੋਨ ਚਲਾ ਰਿਹਾ ਹੈ, ਉਹ ਆਪਣੇ ਬੱਚੇ ਨੂੰ ਕਿਵੇਂ ਮਨਾ ਕਰ ਸਕਦਾ ਫੋਨ ਤੋਂ ਚਲਾਉਣ ਤੋਂ?
ਜੀ ਬਿਲਕੁਲ।
ਹਾਂ, ਠੀਕ ਹੈ, ਪ੍ਰੋਬਲਮ ਇਹ ਹੈ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੰਟਰਨੈਟ ਦਾ ਟਾਈਮ ਹੈ, ਅੱਧੇ ਤੋਂ ਜ਼ਿਆਦਾ ਹੋਮਵਰਕ ਸਕੂਲਾਂ 'ਚ ਆਉਂਦਾ ਹੈ। ਕੋਵਿਡ ਦੇ ਆਉਣ ਤੋਂ ਪਹਿਲਾਂ ਅਸੀਂ ਲੋਕਾਂ ਨੂੰ ਇਹੀ ਲੈਕਚਰ ਦਿੰਦੇ ਹੁੰਦੇ ਸੀ ਵੀ ਸਮਾਰਟਫੋਨਸ ਬੱਚਿਆਂ ਨੂੰ ਨਾ ਦੇਵੋ ਜੀ, ਆਨਲਾਈਨ ਤੁਸੀਂ ਕਲਾਸਿਸ ਨਾ ਲਓ, ਆਨਲਾਈਨ ਹੋਮਵਰਕ ਨਾ ਭੇਜੋ। ਬਟ ਕੋਵਿਡ ਦੇ ਦੌਰਾਨ ਇਸ ਚੀਜ਼ਾਂ ਦੀ ਨੈਸੈਸਿਟੀ ਆ ਪਈ।
ਬਹੁਤ ਜ਼ਿਆਦਾ।
ਤਾਂ ਸਾਨੂੰ ਦੁਬਾਰਾ ਉਸ ਟਾਈਮ ਤੇ ਵਾਪਸ ਲੈ ਕੇ ਜਾਣਾ ਬੜਾ ਮੁਸ਼ਕਲ ਹੋ ਗਿਆ। ਬਟ ਇਸ ਸਮਾਰਟਫੋਨ ਦੀ ਸਹੀ ਯੂਟਿਲਾਈਜੇਸ਼ਨ ਕਿਵੇਂ ਕਰਨੀ ਹੈ, ਇਹ ਆਪਣੀ ਡਿਊਟੀ ਬਣਦੀ ਹੈ। ਅਗਰ ਆਪਾਂ ਇੱਕ ਬੀਇੰਗ ਅ ਪੇਰੈਂਟ ਅਗਰ ਰਾਤੀ 2-2 ਵਜੇ ਤੱਕ ਫੋਨ ਚਲਾਵਾਂਗੇ, ਆਪਾਂ ਆਪਣੇ ਬੱਚੇ ਨੂੰ ਮਨਾ ਨਹੀਂ ਕਰ ਸਕਦੇ। ਅਗਰ ਉਹੀ ਟਾਈਮ ਆਪਾਂ ਨੇ ਬੱਚੇ ਤੇ ਸਪੈਂਡ ਕਰਾਂਗੇ ਤਾਂ ਆਊਟਕਮ ਬਹੁਤ ਅੱਛੀ ਆਏਗੀ। ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਤੁਹਾਡਾ ਬੱਚਾ ਛੋਟਾ ਹੈ, ਤੁਸੀਂ ਕੋਈ ਇਹ ਨਹੀਂ ਕੋਈ ਮਹਿੰਗੇ ਇੰਸਟਰੂਮੈਂਟਸ ਖਰੀਦੋ, ਸ਼ਾਮ ਨੂੰ ਬੱਚੇ ਨਾਲ ਆਸ-ਪਾਸ ਪਾਰਕ 'ਚ ਜਾਓ, ਉਹਦੇ ਨਾਲ ਥੋੜਾ ਜਿਹਾ ਘੰਟਾ ਕੁ ਖੇਲੋ, ਵੀਕਐਂਡ 'ਤੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰੋ। ਅਗਰ ਕੁਝ ਨਹੀਂ ਹੈ, ਉਹਨਾਂ ਨੂੰ ਘਰ ਚੀਜ਼ ਵਗੈਰਾ ਬਣਾ ਕੇ ਖਿਲਾਓ, ਘਰ ਦੇ ਕੰਮਾਂ ਦੇ ਵਿੱਚ ਉਹਨੂੰ ਲਗਾਓ। ਤੁਸੀਂ ਘਰ ਰਹਿ ਕੇ ਵੀ ਯੋਗਾ, meditation, for example extreme summer season ਆਉਂਦਾ, ਬਾਰਿਸ਼ਾਂ ਆ ਗਈਆਂ, ਤਾਂ ਲੋਕਾਂ ਕੋਲ ਐਕਸਕਿਊਜ਼ ਹੋ ਜਾਂਦਾ ਵੀ ਡਾਕਟਰ ਸਾਹਿਬ, ਹੁਣ ਤਾਂ ਗਰਮੀ ਹੋ ਗਈ, ਡਾਕਟਰ ਸਾਹਿਬ, ਹੁਣ ਤਾਂ ਬਾਰਿਸ਼ ਆ ਗਈ, ਹੁਣ ਤਾਂ ਸਰਦੀ ਆ ਗਈ। ਤਾਂ ਇਹ ਤਾਂ ਨਹੀਂ ਵੀ ਹਰ ਬੰਦੇ ਨੂੰ ਬਾਹਰ ਹੀ ਜਾਣਾ ਹੈ। ਤਾਂ so there are thousand of things, ਬਹੁਤ ਸਾਰੀਆਂ ਚੀਜ਼ਾਂ ਐਸੀਆਂ ਇੰਡੋਰ ਹੋ ਸਕਦੀਆਂ।
ਜੋ ਇੰਡੋਰ ਹੋ ਸਕਦੀ।
ਪੁਰਾਣੇ ਟਾਈਮ ਦੇ ਵਿੱਚ ਤੁਸੀਂ ਦੇਖੋ, ਚਾਹੇ ਉਹ ਕੈਰਮ ਬੋਰਡ ਸੀ, ਚਾਹੇ ਉਹ ਸੱਪ ਸੀੜੀ ਖੇਡ ਖੇਡਦੇ ਸੀ, ਬਲਾਕ ਬਿਲਡਿੰਗ ਹੈਗੀ ਸੀਗੀ ਜਾਂ ਕੁਝ ਵੀ ਸੀ। ਤਾਂ ਇੱਕ parents ਨੂੰ ਚਾਹੀਦਾ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰਨ, ਬੱਚੇ ਬੜੇ ਅੱਛਾ ਡਿਵੈਲਪ ਕਰਦੇ, ਖਾਸ ਕਰ ਫੀਮੇਲਸ ਲਈ, ਫੀਮੇਲ ਕਿਡਸ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਐਜੂਕੇਸ਼ਨ ਦੇਣੀ, ਬੱਚਿਆਂ ਨੂੰ ਐਜੂਕੇਸ਼ਨ ਦੇਣੀ। ਅਗਰ ਇੱਕ ਮਦਰ ਹੀ ਰੋਲ ਮਾਡਲ, ਤੁਸੀਂ ਬੱਚਿਆਂ ਲਈ ਰੋਲ ਮਾਡਲ ਹੋ। ਇੱਕ ਬੱਚਾ ਪੈਦਾ ਹੁੰਦਾ, ਤੁਸੀਂ ਉਹਨੂੰ ਸ਼ੁਰੂ 'ਚ ਦੱਸੋ, ਇੱਕ ਪੈਨ ਦਿਖਾਓ ਉਹਨੂੰ, ਪੈਨ ਦਿਖਾ ਕੇ ਉਹਨੂੰ ਕਹੋ ਟੀਵੀ ਹੈ। ਬੱਚਾ ਬੜਾ ਹੋ ਕੇ ਉਹਨੂੰ ਟੀਵੀ ਹੀ ਬੋਲੇਗਾ। ਉਹਦੀ ਪਰਸੈਪਸ਼ਨ, ਉਹਨੂੰ ਲੱਗਦਾ ਵੀ ਇਹ ਜਿਹੜੀ ਪੈਨ ਵਰਗੀ ਜਿਹੜੀ ਚੀਜ਼ ਹੈ, ਟੀਵੀ ਹੋਈ ਹੈ। ਤਾਂ ਮਾਂ-ਬਾਪ ਰੋਲ ਮਾਡਲ ਪਲੇ ਕਰਦੇ ਆ। ਤੁਸੀਂ ਆਪਾਂ ਦੇਖਦੇ ਹੋ, ਹਰ ਬੰਦਾ ਕਹਿੰਦਾ, ਯਾਰ ਮੈਂ ਇਸ ਫਿਲਮ ਸਟਾਰ ਵਰਗੇ ਕੱਪੜੇ ਪਾਉਣਾ ਚਾਹੁੰਦਾ, ਕਿਉਂਕਿ ਉਹ ਰੋਲ ਮਾਡਲ ਨੇ। ਮਾਂ-ਬਾਪ ਸਭ ਤੋਂ ਬੜਾ ਰੋਲ ਮਾਡਲ ਨੇ ਬੱਚੇ ਦੀ ਪਰਸਨੈਲਿਟੀ ਡਿਵੈਲਪ ਕਰਨ 'ਚ। ਜਦ ਤੱਕ ਮਾਂ-ਬਾਪ ਇੱਕ ਅੱਛਾ ਰੋਲ ਮਾਡਲ ਨਹੀਂ ਬਣਨਗੇ, ਬੱਚੇ ਦੀ ਪਰਸਨੈਲਿਟੀ ਕਦੀ ਵੀ ਡਿਵੈਲਪ ਨਹੀਂ ਹੋ ਪਾਊਗੀ ਜੀ। ਤੁਹਾਨੂੰ ਪਹਿਲਾਂ ਖੁਦ ਇੱਕ ਅੱਛੀ ਐਗਜ਼ਾਮਪਲ ਸੈੱਟ ਕਰਨੀ ਪਊਗੀ, ਤਾਂ ਹੀ ਤੁਸੀਂ ਅਗਰੈਸ਼ਨ ਕਰੋਗੇ। ਫੋਰ ਐਗਜ਼ਾਮਪਲ, ਤੁਹਾਡੀ ਗੱਲ ਵਾਇਲੈਂਸ ਦੇ ਉੱਤੇ ਆਪਾਂ ਜਿਸ ਤਰ੍ਹਾਂ ਤੁਸੀਂ ਗੱਲ ਮੈਨੂੰ ਪੁੱਛ ਰਹੇ ਸੀਗੇ, ਇੱਕ ਘਰ 'ਚ ਜਾਂਦੇ ਆ ਆਪਾਂ, ਦੇਖਣਾ ਵੀ ਇੱਕ ਹਸਬੈਂਡ ਆਂਦਾ, ਆਪਣੀ ਵਾਈਫ ਨੂੰ ਆ ਕੇ ਕੁੱਟਦਾ, ਵਾਈਫ ਫੇਰ ਵੀ ਖਾਣਾ ਦੇ ਕੇ ਪਾਉਂਦੇ ਆ। ਜਿਹੜੇ ਬੱਚੇ ਆਬਜ਼ਰਵ ਕਰਦੇ ਨੇ, ਉਹਨੂੰ ਇਹ ਲੱਗਦਾ ਵੀ ਸ਼ਾਇਦ ਇੱਕ ਫਾਦਰ ਦਾ ਹੀ ਰੋਲ ਹੈ ਵੀ ਬਾਹਰੋਂ ਘਰ ਆਵੇ।
ਮੈਂ ਤੁਹਾਡੀ ਗੱਲ ਸੁਣ ਕੇ ਨਾ ਸਹਿਮਤ ਹਾਂ, ਕਿਉਂਕਿ ਇੱਕ ਵੀਡੀਓ ਥੋੜੇ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਨਾ ਛੋਟੇ ਛੋਟੇ ਦੋ ਬੱਚੇ ਨੇ, ਦੋ ਫੈਮਿਲੀ ਮੈਂਬਰਸ, ਜਿਵੇਂ ਦੋ ਫੈਮਿਲੀਜ਼ ਬੈਠੀਆਂ ਹੋਈਆਂ ਨੇ, ਆਪਸ ਦੇ ਵਿੱਚ ਹਸਬੈਂਡ ਵਾਈਫ ਬੈਠ ਕੇ ਗੱਲ ਕਰ ਰਹੇ ਨੇ, ਬੱਚੇ ਖੇਲ ਰਹੇ ਹੁੰਦੇ ਨੇ, ਤਾਂ ਆਪਸ ਦੇ ਵਿੱਚ ਉਹ as a husband wife treat ਕਰਦੇ ਨੇ। ਤਾਂ ਜਿਸ ਤੋਂ ਬਾਅਦ ਨਾ ਬੱਚੇ ਕਹਿੰਦੇ ਨੇ, ਮੈਂ ਇਹਨੂੰ ਮਾਰੂੰਗਾ, ਇਹ ਮੇਰੇ ਨਾਲ ਵਿਆਹ ਕਰੇਗੀ, ਮੈਂ ਇਹਨੂੰ ਮਾਰੂੰਗਾ, ਤੇ ਕਿਉਂਕਿ ਮੇਰੇ ਫਾਦਰ ਮਾਰਦੇ ਨੇ ਮਦਰ ਨੂੰ।
ਬਿਲਕੁਲ, ਆਪਾਂ ਉਹੀ ਗੱਲ ਕਰ ਰਹੇ ਸੀ ਵੀ ਇਹ ਰੋਲ ਮਾਡਲ ਹੈ, ਬੱਚਾ ਉਹੀ ਪਰਸੀਵ ਕਰਦਾ ਜੋ ਦਿਖਾਈ ਦਿੰਦਾ। ਉਹਨੂੰ ਸ਼ਾਇਦ ਇਦਾਂ ਹੀ ਲੱਗਦਾ ਵੀ ਇੱਕ ਫਾਦਰ ਦਾ ਰੋਲ ਹੀ ਹੈ ਵੀ ਡੋਮੀਨੇਟ ਆ ਕੇ ਆਪਣੀ ਵਾਈਫ ਨੂੰ ਕੁੱਟਣਾ। ਰਿਵਰਸ ਸੇਮ ਹੈ, ਅਗਰ ਵਾਈਫ ਬਹੁਤ ਜ਼ਿਆਦਾ ਡੋਮੀਨੇਟਿੰਗ ਹੈ, ਅਨਨੈਸੈਸਰੀ ਹਸਬੈਂਡ ਤੇ ਚਲਾਉਂਦੀ ਹੈ, ਇੱਕ ਫੀਮੇਲ ਹੈ, ਉਹਨੂੰ ਇਹ ਲੱਗਦਾ ਵੀ ਸ਼ਾਇਦ ਮੇਲ ਨੂੰ ਓਵਰਕਮ ਕਰਨ ਦਾ ਇਹੀ ਤਰੀਕਾ ਹੈ, ਉਹ ਆਪਣੇ ਸਸੁਰਾਲ ਜਾ ਕੇ ਇਹੀ ਕਰਦੀ ਹੈ। ਤਾਂ ਇੱਕ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਹੈ, ਹਨਾ? ਅਗਰ ਆਪਾਂ ਬਹੁਤ ਸਾਰੇ, ਅਗਰ ਤੁਹਾਡੇ ਹਸਬੈਂਡ ਵਾਈਫ ਚ ਕਨਫਲਿਕਟਸ ਨੇ, ਉਹਨਾਂ ਨੂੰ ਕਦੀ ਵੀ ਬੱਚਿਆਂ ਦੇ ਸਾਹਮਣੇ ਡਿਸਕਸ ਨਾ ਕਰੋ। ਹੈ ਨਾ? ਪਹਿਲੀ ਗੱਲ ਤਾਂ ਤੁਹਾਡੇ 'ਚ ਇਸ਼ੂ ਹੋਣਾ ਹੀ ਨਹੀਂ ਚਾਹੀਦਾ, because you have to spend your life together for a long time. If there are any issues, ਤੁਹਾਡੇ 'ਚ ਕੋਈ ਇਸ਼ੂ ਆ ਗਏ ਨੇ, ਪਰ ਤੁਸੀਂ ਉਹਨਾਂ ਨੂੰ ਪਰਸਨਲੀ ਬੈਠ ਕੇ ਡਿਸਕਸ ਕਰੋ ਨਾ। ਤੁਸੀਂ ਅਗਰ ਬੱਚਿਆਂ ਦੇ ਸਾਹਮਣੇ ਮਾਰੋਗੇ, ਚਿੱਲਾਓਗੇ, ਤਾਂ ਬੱਚਿਆਂ ਨੂੰ ਲੱਗਦਾ ਵੀ ਸ਼ਾਇਦ ਇਹੀ ਇੱਕ ਮਾਂ-ਬਾਪ ਦਾ ਇਹੀ ਕਰੈਕਟਰ ਹੈ।
ਜੀ, ਬਿਲਕੁਲ ਜੀ।
ਹੈ ਨਾ?
ਸਾਡੇ ਦਰਸ਼ਕਾਂ ਲਈ ਕੁਝ ਇਦਾਂ ਦੀ ਟਿਪ ਜੋ ਤੁਸੀਂ ਦੇਣਾ ਚਾਹੋਗੇ ਹਰ ਪੇਰੈਂਟ ਨੂੰ, ਪਰ ਬੱਚਿਆਂ ਨੂੰ ਵੀ। ਪੇਰੈਂਟ ਦੀ ਆਪਾਂ ਬਹੁਤ ਗੱਲ ਕਰ ਲਈ, parents ਦੇ ਉੱਪਰ, ਬੱਚਿਆਂ ਨੂੰ ਕੀ ਸਲਾਹ ਦੇਣਾ ਚਾਹੋਗੇ ਲਾਸਟ ਦੇ ਵਿੱਚ?
ਬੱਚਿਆਂ ਨੂੰ ਇਹੀ ਹੈ ਵੀ ਤੁਹਾਡੇ parents ਤੁਹਾਡੇ ਸਭ ਤੋਂ ਬੜੇ ਅੱਛੇ ਦੋਸਤ ਨੇ। ਕੋਈ ਵੀ ਪੇਰੈਂਟ ਆਪਣੇ ਬੱਚੇ ਦਾ ਨੁਕਸਾਨ ਨਹੀਂ ਚਾਹੁੰਦਾ। ਇਸ ਸਟੇਜ ਦੇ ਵਿੱਚ ਜਦੋਂ ਇਸ਼ੂ ਆਉਂਦੇ ਨੇ, ਹਰ ਬੱਚੇ ਨੂੰ ਲੱਗਦਾ ਹੈ ਵੀ ਮੇਰਾ ਮਾਂ-ਬਾਪ ਮੇਰਾ ਦੁਸ਼ਮਣ ਹੈ। ਮਾਂ-ਬਾਪ ਤੋਂ ਬੜਾ ਟੀਚਰ, ਮਾਂ-ਬਾਪ ਤੋਂ ਬੜਾ ਗੁਰੂ, ਮਾਂ-ਬਾਪ ਤੋਂ ਸਭ ਤੋਂ ਬੜਾ ਅੱਛਾ ਦੋਸਤ ਦੁਨੀਆ ਦੇ ਵਿੱਚ ਕੋਈ ਨਹੀਂ ਹੁੰਦਾ। ਹਰ ਮਾਂ-ਬਾਪ ਆਪਣੇ ਬੱਚੇ ਨੂੰ ਖੁਸ਼ ਦੇਖਣਾ ਚਾਹੁੰਦਾ ਹੈ। ਬਟ ਸ਼ਾਇਦ ਇਹ ਹੈ ਵੀ ਤੁਸੀਂ ਆਪਣੀ ਪ੍ਰੋਬਲਮ ਆਪਣੇ parents ਨੂੰ ਸਮਝਾ ਨਹੀਂ ਪਾ ਰਹੇ, ਤੁਹਾਡੇ parents ਉਸ ਪ੍ਰੋਬਲਮ ਨੂੰ ਸਮਝ ਨਹੀਂ ਏਜ ਗੈਪ ਬਿਲਕੁਲ, ਜਨਰੇਸ਼ਨ ਗੈਪ।
ਏਜ ਗੈਪ ਵੀ ਹੁੰਦਾ ਹੈ।
ਹਰ ਬੱਚਾ ਹੀ ਆ ਕੇ ਕਹਿੰਦਾ ਜੀ ਤੁਹਾਡੀ ਜਨਰੇਸ਼ਨ 'ਚ ਇਸੇ ਤਰ੍ਹਾਂ ਹੈ। ਬਟ ਪਹਿਲਾਂ ਹੀ ਦੇਖੋ, ਬੜੀ ਸਾਰੀ ਚੀਜ਼ਾਂ ਹੁੰਦੀਆਂ, ਹਰ ਬੰਦਾ ਕਹਿੰਦਾ ਮੈਨੂੰ ਸਮਾਰਟਫੋਨ ਲੈ ਦਿਓ। ਸ਼ਾਇਦ ਤੁਹਾਡੇ parents ਦੀ ਇਨਕਮ ਹੀ ਨਹੀਂ ਹੈਗੀ ਉਹ, ਤਾਂ ਤੁਹਾਡੇ ਮਾਪੇ ਦਾ ਕਸੂਰ ਨਹੀਂ ਹੈ। ਜੋ ਤੁਹਾਡੇ ਲਈ ਬੈਸਟ ਹੈ, ਉਹ ਤੁਹਾਡੇ ਲਈ ਕਰ ਸਕਦੇ ਆ। ਹਰ ਮਾਪੇ ਆਪਣੇ ਬੱਚੇ ਦੀ ਮੈਕਸਿਮਮ ਐਫਰਟ ਨਾਲ ਬੇਸਿਕ ਨੀਡਸ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦਾ ਹੈ। ਹਾਂ, ਉਦੋਂ ਠੀਕ ਹੈ, ਉਸ ਨੂੰ ਕੋਈ ਨਾਵਲਟੀ ਚੀਜ਼ਾਂ ਨਹੀਂ ਲੈ ਕੇ ਦੇ ਸਕਦਾ, ਪਰ ਬੱਚਿਆਂ ਨੂੰ ਇਹ ਚਾਹੀਦਾ ਵੀ ਆਪਣੇ ਮਾਪੇ ਦੀ ਕਦਰ ਕਰਨ, ਉਹਨਾਂ ਦੀ ਸਮਝਣ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਵੀ ਉਹਨਾਂ ਨੂੰ ਕੀ ਚਾਹੀਦਾ ਹੈ, ਬਟ ਇੱਕ ਪ੍ਰੋਪਰ ਤਰੀਕੇ ਨਾਲ। ਇਹ ਨਹੀਂ ਵੀ ਗਾਲਾਂ ਗੂਲਾਂ ਕੱਢ ਕੇ ਕਰ ਲਓ ਜਾਂ ਉਹਨਾਂ ਨੂੰ ਉੱਚੀ ਬੋਲ ਕੇ ਕਰ ਲਓ ਜਾਂ ਫਿਜ਼ੀਕਲੀ ਉਹਨਾਂ ਨਾਲ ਅਬਿਊਜ਼ ਹੋ ਕੇ ਕਰ ਲਓ, ਕਿਉਂਕਿ parents ਤਾਂ ਟੋਲਰੇਟ ਕਰ ਲੈਂਦੇ ਨੇ, ਬਾਹਰ ਸੁਸਾਇਟੀ ਟੋਲਰੇਟ ਨਹੀਂ ਕਰੇਗੀ। ਠੀਕ ਹੈ, ਤਾਂ ਬੱਚਿਆਂ ਨੂੰ ਇਹੀ ਸਮਝਾਉਂਗਾ ਜੀ, ਪਹਿਲਾਂ ਤੁਹਾਡਾ ਮੋਟਿਵ ਪੜ੍ਹਾਈ ਕਰਨਾ ਹੈ, ਆਪਣਾ ਕੈਰੀਅਰ ਬਣਾਉਣਾ ਹੈ, ਬਾਕੀ ਸਭ ਸੈਕੰਡਰੀ ਚੀਜ਼ਾਂ ਹੈ। ਆਪਣੇ parents ਦੇ ਨਾਲ ਰਹੋ, ਆਪਣੀ ਹਰ ਪ੍ਰੋਬਲਮ ਆਪਣੇ parents ਨਾਲ। ਤੁਸੀਂ ਕੋਈ ਬੜਾ ਤੋਂ ਬੜਾ ਵੀ ਕ੍ਰਾਈਮ ਕਰਕੇ ਆਉਣਾ, ਪਰ ਆਪਣੇ parents ਨੂੰ ਆ ਕੇ ਦੱਸੋ ਵੀ ਮੇਰੇ ਕੋਲ ਇਹ ਗਲਤੀ ਹੋ ਗਈ। ਤੁਹਾਡੇ ਮਾਪੇ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ। ਪ੍ਰੋਪਰ ਫੂਡ ਲਓ, ਪ੍ਰੋਪਰ ਸਕੂਲ ਜਾਓ, ਪ੍ਰੋਪਰ ਡਾਈਟ ਲਓ, ਅੱਧੇ ਪੌਣਾ ਘੰਟਾ ਫਿਜ਼ੀਕਲ ਐਕਟੀਵਿਟੀ ਕਰੋ, ਤੁਹਾਡੀ ਜ਼ਿੰਦਗੀ ਹਮੇਸ਼ਾ ਚੇਂਜ ਹੋਊਗੀ। ਔਰ ਐਗਜ਼ਾਮ ਲਈ ਹਰ ਰੋਜ਼ ਤਿਆਰੀ ਰੱਖੋ। ਇਹ ਨਹੀਂ ਮੈਂ ਲਾਸਟ ਦੇ 15 ਦਿਨ ਪੜੂੰਗਾ, then it's going to be a big issue.